કળવું છાસી મો બાણા સુરગોરડી નોતરે સૌ કોઈ સાથ સુંડે સાથે જમણની રીત હળદર ભ્રાત સુંડે શ્રી કૃષ્ણ કરે પ્રમાણ હળદર ભ્રાત સુંડે તમો બોરડી વેડા પધાર જો સૌ આવ જોરે સાથે માણસની તે રીતે ગમે તેને લાવ જોરે વેવાણ ઘરમાં ગઈ જાવરની માવડી રે તેના કુમ કુમરોડિયા પાઈ જઈ પાય પડી રે અનિરુદ્ધની માવડી બોલ્યા તે રીત મારડી રે ਗੁਰੂ ਦੀ ਮਨਾਵੀ ਨੇ ਚਾਲਿਆ ਮਨ ਸੁ ਮਾਲਤਾਰੇ ਹਾਲ-ਹਾਲ ਕਰੋ ਰਸੋਈ ਰਾਂਧਨ ਚਲਤਾਰੇ ਰਸੋਈ ਬਹੁ ਪ੍ਰਕਾਰ ਨੂੰ ਗਣਤਾ ਨਉ ਲਹੂਰੇ ਕਾਈ ਵਸਤੂ ਅਨੇਕ ਗਣਤਾ ਸਉ ਕਹੇਰੇ ਜਦਉ ਕੇਦੀ ਜੋੜ ਸਉ ਕੋ ਸਾਥ ਸ਼ੂਂਡੇ ਤਾਗਿਆ ਪੁਸ਼ਪ ਮਹਾਰਾਜ 56 ਪੂੜ ਸ਼ੂਂਡੇ ਬੇਵਾਈ ਦੀ ਵਾਦ ਕਾਈ ਖਾਂਬੜੀ ਦੇ ਭੋਜਨ ਕਰਵਾ ਥਾਮ ਜੁਗਤੀਓ ਬਲੀ ਦੇ ਤਾਗਿਆ ਆਪਿ ਰਾਏ ਸਉ ਕੋ ਬੈਠਾ ਥਿਆਰੇ ਕੀ ਤੁਸ਼ਨਾਲ ਕਰੀ ਮੰਦਿਰ ਮਗਿਆਰੇ ਸਮਰਨ ਕਿਧੂ ਨਾਥ ਨੂੰ ਬੈਠਾ ਬੇਸਣੇ ਰੇ ਨਵ ਜੂ ਬਨਵੰਤੀ ਨਾਰ ਨਿਕੜੀ ਪੀਰਸ ਨੇ ਰੀ ਚਮਕਤਾਤ ਕੀ ਆਖਾ ਚਾਰੀ ਨੀ ਬਲੂਡ ਕਾਰੇ ਮਾਹੇ ਬੇਸਣੇ ਬਹੁ ਵਿਵੇਕ ਦੀ ਸੇ ਪ੍ਰਾਰੇ 52 ਗਜਨੀ ਥਾਲੀ ਸੋਨਾ ਨਾ ਵਟਕਾਰੀ ਪੀਰਸ ਨਾਰੀ ਪ੍ਰਮਾਣ ਜਮਨਾਰਾ ਅਲਾਕੜਾ ਰੀ ਖਾਂਡ ਪਕਵਾਨ ਮੇਵਾ ਬਹੁ ਖਨਾਰੀ ਪੂਰਨ ਨੇ ਦੁੱਧ ਪਾਕ ਸ਼ਾਕਰਿਆ ਚਣਾਰੇ ਗੋਟਾ ਤੜਿਆ ਤੜਮੂਚਾ ਆਂਬਾ ਸਾਖਸੂ ਪੀਰਸਤਾਨੇ ਅਖਰੂਟ ਦਾਲ ਮੂ ਦ્રાਖਸ਼ੂਂਡੇ ਤਲ ਸੰਕੜੀ ਮੂੜਾ ਦੇਹਿ ਥਰਾ ਸੇ ਉਹ ਛੁੰਟੀ ਕਾੜੀ ਰੇ ਖੋਬੜ ਨੇ ਪਿਰਸੇ ਖਾਂਡੇ ਮਰਕੀ ਵੀ ਉਡੀਰੇ ਆ ਜਾ ਚਲੇਗੀ ਦਿਸਤੀ ਦਾਲਿਆ ਮਸਮਸੇ ਨੇ ਖੇਬਰ ਨੇ ਮੋਤੀ ਚੂੜ ਜਮਤਾ ਸਉ ਹਸੇ ਰੇ ਮਗਦੜ ਨੇ ਮੇ ਸੂਰ ਪੇਂਡਾ ਲਾਵਿਆ ਰੇ ਪਕਵਾਨ ਵੀ ਦਾ ਅਨੇ ਗੱਲਾ ਕਰ ਜੀ ਬਾਵਿਆ ਰੇ ਪਾਟ ਬੰਧਰੂ ਰਾਂਧੀਓ ਮਾਹੇ ਖਾਂਡ ਵੇੜੀ ਰੇ ਗਉਰੀ ਨਾ ਤਾਵਿਆ ਘੀ ਸੇ ਉਹ ਗਾੜੀ ਰੇ ਸਾਰੂ ਕਰਿਓ ਕੰਸਾਰ ਪੂਰੀ ਪਾਖੜੀ ਰੇ साकरनी मिठास आणी कचूर भरी रे जम्बा बेठी नार जादूगनी बाफडी रे जनता कहे भली रे नवीन सुपारी इल चीरे पान समावियो रे बिडले बाजार पान शौणे अपिया रे साजन हतु कृष्टनु ते सर्वे जनम रे प्रेमानंदना नाथिया महानु देवे कळू 87

ਨਾਲੀ ਨਭੂਤਿਨੇ ਆਪੋ ਮਾਰਾ ਲੌੜਾ ਨੇ ਵਾਈਉ ਤੇ ਰਾਮਣੀ ਪੂਰਣ ਥਾਈ ਰਈ ਦੇ ਹਰਖ ਨਾ ਮਾਇਰੀ ਪੰਨਿਆ ਤੇਰੀ ਕੋੜ ਕਰੀ ਹਵੇ ਕ੍ਰਿਸ਼ਣ ਬਾਰੀ ਕਾ ਜਾਇਰੀ ਪਰਵ ਇਤਿਹਾਸ ਨੂੰ ਖੋਖਾ ਜਾਲੀ ਚਾਲਣ ਹਲ ਹੀਰੋ ਵੜਬਾਰ ਸਿੰਚਰੀ ਖੋਖਾ ਉਹੀ ਰਹੇ ਮਰਤੀ ਜਾ ਮਾਨਿ ਵਹਾਲੀ ਦੀ ਕਰੀ ਕੋਈ ਲਾਵੇ ਇਕਾਵੜ ਹਾਲ ਕੋਈ ਲਾਵੇ ਸੋਨਾ ਨਾ ਸਾਂਕੜਾ ਕੋਈ ਲਾਵੇ ਸੂਰ ਸੰਗਾਰ ਉਖਾ ਬਾਈ ਨੇ ਪਹਿਰਉਆ ਉਖਾ ਜੀ ਵਰਤਾ ਬੋਲਿਆ ਕਹੇ ਬਾਈ ਦੇ चित्र लेखा आ वार री आले सोना ना साखड़ा बोलिया बाई री तारा गुण ओ सिंगळ गाऊ बोलिया बाई री नित नित घूमती ने रणछोड़ आविया ना ही री क्या मुजे ने संभाल जो बाई रे एतले पहुचया मनना कोळ मारी बाई रे कळू 89 ओखा बाई तो सासरी हवे जाय रे मानुनी तो म्हारी मंगल गाय रे रथ अगरे पेड़े श्रीफल ते संचाय रे ओखा बाई ने लाडू पचोऊ फपाय रे ਉਖਾਵੇਂ ਨੇ ਸਿਖਾਵਣ ਦੇ ਛੇ ਤੇਨੀ ਮਾਇ ਦੇ ਕੜੂਤ ਨਿਉ ਸਾਸਰੀਆ ਨਾਲ ਸਾਥ ਮਾ ਤੂੰ ਡਾਹੀ ਥਈ ਧੀਕਰੀ ਹੂੰ ਤੁਜਨੇ ਸਿਖਾਵਣ ਦਉ ਤੇ ਰਖੇ ਜਾਤੀ ਵਿਸਰੀ ਸਾਸਰੀਆ ਨਾਲ ਸਾਥ ਮਾ ਹੜਵੇਂ ਹੜਵੇਂ ਚਾਲੀ ਸਾਸਰੀਆ ਨਾਲ ਸਾਥ ਮਾ ਕੋੜੇ ਖਾਵਾ ਨਾਲ ਗਾਲੀ ਸਾਸਰੀਆ ਨਾਲ ਸਾਥ ਮਾ ਤੰਥ ਸਾਰੂ ਮਾਲੀ ਸਾਸਰੀਆ ਨਾਲ ਸਾਥ ਮਾ ਢੜਕੋ ਆਹੂ ਤਾਣੀ ਸਾਸਰੀਆ ਨਾਲ ਸਾਥ ਮਾ ਉਹੀ ਬਾਤ ਨੇ ਜੀ ਦੀ ਸਾਸਰੀਆਂ ਨਾਲ ਸਾਥ ਮ ਪਰਪੁਰਸ਼ ਸਾਥੇ ਬਾਤ ਕਰਤਾ ਬੀਜੀ ਸਾਸਰੀਆਂ ਨਾਲ ਸਾਥ ਮ ਝੂਕੂ ਪਾਣੀ ਨਵ ਲੀਜੀ ਸਾਸਰੀਆਂ ਨਾਲ ਸਾਥ ਮ ਪਰਪੁਰਸ਼ ਦੀ ਹਸੀ ਤਾਲੀ ਨਵ ਲੀਜੀ ਪਿਉ ਜੀ ਨੇ ਪਰਮੇਸ਼ਵਰ ਜਾਣੇ ਪਗ ਧੋਈ ਕੀਜੀਏ ਰੇ